ਦੇਖੋ, ਜਦੋਂ ਮੈਂ ਵਾਰਨਿੰਗ ਬਣਾਈ ਉਦੋਂ ਪ੍ਰਿੰਸ ਦਾ ਕੰਮ ਠੀਕ ਨਹੀਂ ਸੀਗਾ, ਠੀਕ ਹੈ, ਤੇ ਜੀ ਆਪਾਂ ਉਹ ਫਿਲਮ ਬਣਾ ਲਈ ਔਰ ਇਹਨਾਂ ਨੇ ਕੰਮ ਵਧੀਆ ਕੀਤਾ, ਉਹ ਚੱਲ ਗਈ। ਮੈਂ ਇਹਨਾਂ ਤੇ ਜੇ ਯਕੀਨ ਕੀਤਾ, ਇਹਨਾਂ ਨੇ ਉਸ ਚੀਜ਼ ਨੂੰ ਨਿਭਾਇਆ ਵੀ, ਚਾਹੇ ਹਿੱਟ ਆ ਚਾਹੇ ਫਲੋਪ ਆ, ਮੇਰੇ ਲਈ ਤਾਂ ਵਨ ਐਂਡ ਸੇਮ ਥਿੰਗ ਹੀ ਹੈ ਨਾ। ਮੈਂ ਤਾਂ ਪਹਿਲਾਂ ਵੀ ਇਹਨਾਂ ਨੂੰ ਇਹੀ ਪਿਆਰ ਕਰਦਾ ਸੀਗਾ। ਇਹ ਥੋੜ੍ਹੀ ਆ ਵੀ ਜਾਂ ਤੁਸੀਂ ਮੈਨੂੰ ਇਹ ਗੱਲ ਕਹੋ ਇਹ ਇਹਨਾਂ ਨੇ ਕਦੇ ਆ ਕੇ ਮੇਰੀ ਵੈਨ ਦੇ ਬਾਹਰ ਵੇਟ ਕੀਤੀ ਹੋਵੇ ਵੀ ਭਾਜੀ ਵਿਹਲੇ ਹੋਣਗੇ ਤਾਂ ਅਸੀਂ ਆਵਾਂਗੇ। ਇਹ ਤਾਂ ਸਿੱਧੇ ਆਉਂਦੇ ਸੀ, ਉਦੋਂ ਵੀ ਐਂ ਬੈਠਦੇ ਸੀ ਮੇਰੇ ਨਾਲ, ਉਦੋਂ ਵੀ ਐਂ ਗੱਪਾਂ ਮਾਰਦੇ ਸੀ। ਜਦੋਂ ਇਹਨਾਂ ਦੀਆਂ ਫਿਲਮਾਂ ਆਉਂਦੀਆਂ ਜਾਂ ਕੋਈ ਚੀਜ਼ ਹੁੰਦੀ ਆ, ਮੈਂ ਮੈਨੂੰ ਲੱਗਦਾ ਮੈਨੂੰ ਚੰਗਾ ਲੱਗਦਾ ਕਿ ਯਾਰ ਹਾਂ ਠੀਕ ਆ, ਆਪਣੇ ਭਰਾ ਦੀ ਫਿਲਮ ਆ। ਮੈਨੂੰ ਇੱਦਾਂ ਲੱਗਦਾ ਕਿ ਦੇਖੋ, ਮੈਂ ਅੱਗੇ ਵੀ ਕਈ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਦੇਖੋ ਇਹ ਜ਼ਰੂਰ ਹੈਗਾ, ਦੇਖੋ ਜਦੋਂ ਮੈਂ ਵਾਰਨਿੰਗ ਬਣਾਈ ਉਦੋਂ ਪ੍ਰਿੰਸ ਦਾ ਕੰਮ ਠੀਕ ਨਹੀਂ ਸੀਗਾ, ਠੀਕ ਹੈ, ਤੇ ਜੀ ਆਪਾਂ ਉਹ ਫਿਲਮ ਬਣਾ ਲਈ ਔਰ ਇਹਨਾਂ ਨੇ ਕੰਮ ਵਧੀਆ ਕੀਤਾ, ਉਹ ਚੱਲ ਗਈ। ਉਹ ਇਹਨਾਂ ਦੀ ਵੀ ਡੈਡੀਕੇਸ਼ਨ ਸੀ। ਮੈਂ ਇਹਨਾਂ ਤੇ ਜੇ ਯਕੀਨ ਕੀਤਾ, ਇਹਨਾਂ ਨੇ ਉਸ ਚੀਜ਼ ਨੂੰ ਨਿਭਾਇਆ ਵੀ, ਅਮਰ ਨੇ ਵੀ, ਪ੍ਰਿੰਸ ਨੇ ਵੀ, ਇਹਨਾਂ ਨੇ ਪੂਰਾ ਡੈਡੀਕੇਸ਼ਨ ਨਾਲ ਕੰਮ ਕੀਤਾ। ਸੋ ਉਸ ਤੋਂ ਬਾਅਦ ਮੈਂ ਤਾਂ ਇਹਨੂੰ ਹਮੇਸ਼ਾ ਹੀ, ਚਾਹੇ ਹਿੱਟ ਆ ਚਾਹੇ ਫਲੋਪ ਆ, ਮੇਰੇ ਲਈ ਤਾਂ ਵਨ ਐਂਡ ਸੇਮ ਥਿੰਗ ਹੀ ਹੈ ਨਾ। ਮੈਂ ਤਾਂ ਪਹਿਲਾਂ ਵੀ ਇਹਨਾਂ ਨੂੰ ਇਹੀ ਪਿਆਰ ਕਰਦਾ ਸੀਗਾ। ਇਹ ਥੋੜ੍ਹੀ ਆ ਵੀ ਜਾਂ ਤੁਸੀਂ ਮੈਨੂੰ ਇਹ ਗੱਲ ਕਹੋ ਇਹ ਇਹਨਾਂ ਨੇ ਕਦੇ ਆ ਕੇ ਮੇਰੀ ਵੈਨ ਦੇ ਬਾਹਰ ਵੇਟ ਕੀਤੀ ਹੋਵੇ ਵੀ ਭਾਜੀ ਵਿਹਲੇ ਹੋਣਗੇ ਤਾਂ ਅਸੀਂ ਆਵਾਂਗੇ। ਇਹ ਤਾਂ ਸਿੱਧੇ ਆਉਂਦੇ ਸੀ, ਉਦੋਂ ਵੀ ਐਂ ਬੈਠਦੇ ਸੀ ਮੇਰੇ ਨਾਲ, ਉਦੋਂ ਵੀ ਐਂ ਗੱਪਾਂ ਮਾਰਦੇ ਸੀ, ਚਾਹੇ ਹਿੱਟ ਸੀ ਚਾਹੇ ਫਲੋਪ ਸੀ, ਹੈ ਨਾ। ਅੱਜ ਵੀ ਮੇਰੇ ਲਈ ਉਵੇਂ ਨੇ। ਸੋ ਮੇਰਾ ਤਾਂ ਸਿਰਫ ਇਹ ਹੁੰਦਾ ਜਦੋਂ ਇਹਨਾਂ ਦੀਆਂ ਫਿਲਮਾਂ ਆਉਂਦੀਆਂ ਜਾਂ ਕੋਈ ਚੀਜ਼ ਹੁੰਦੀ ਆ, ਮੈਂ ਮੈਨੂੰ ਲੱਗਦਾ ਮੈਨੂੰ ਚੰਗਾ ਲੱਗਦਾ ਕਿ ਯਾਰ ਹਾਂ ਠੀਕ ਆ, ਆਪਣੇ ਭਰਾ ਦੀ ਫਿਲਮ ਆ। ਸੋ ਬਾਕੀ ਮੈਨੂੰ ਲੱਗਦਾ ਕਿ ਹਰ ਬੰਦੇ ਦੀ ਆਪਣੀ ਕਿਸਮਤ ਹੈ ਜੀ, ਕੋਈ ਕਿਸੇ ਦਾ ਖੋਹ ਨਹੀਂ ਸਕਦਾ। ਜੇ ਅੱਜ ਮੈਂ ਕਹਾਂ ਵੀ ਮੈਂ ਮੈਨੂੰ ਐਂ ਲੱਗੇ ਵੀ ਇਹ ਆਰਟਿਸਟ ਆ ਤੇ ਯਾਰ ਮੈਂ ਇਹਦੀ ਸਪੋਰਟ ਕਰੂੰ, ਕੱਲ੍ਹ ਨੂੰ ਇਹ ਵੀ ਬਰਾਬਰ ਖੜਾ ਹੋ ਗਿਆ ਤਾਂ ਪਹਿਲਾਂ ਜਿਹੜੇ ਖੜੇ ਹੋਏ ਨੇ ਮੈਂ ਪਹਿਲਾਂ ਉਹਨਾਂ ਨੂੰ ਸਿੱਟਣ ਲੱਗ ਜਾਊਂਗਾ। ਫਿਰ ਤੁਸੀਂ ਜੇ ਸਿੱਟਣ ਦੀ ਕੋਸ਼ਿਸ਼ ਕਰੋਗੇ ਨਾ ਦੂਜਿਆਂ ਨੂੰ, ਫਿਰ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਆਪ ਡਿੱਗੋਗੇ, ਕਿਉਂਕਿ ਤੁਹਾਡਾ ਆਪਦਾ ਮਿਹਨਤ ਵਾਲਾ ਕੰਮ ਤਾਂ ਰਿਹਾ ਹੀ ਨਹੀਂ ਤੁਹਾਡਾ, ਤੁਸੀਂ ਤਾਂ ਸਿੱਟਣ ਸਟਾਉਣ 'ਚ ਹੋ ਗਏ ਹੋ। ਸੋ ਮੈਨੂੰ ਲੱਗਦਾ ਕਿ ਆਪਣਾ ਆਪਦਾ ਫੋਕਸ ਹੋਣਾ ਚਾਹੀਦਾ। ਅੱਜ ਮੈਂ ਸੌ ਗੱਲਾਂ ਇਹਨਾਂ ਨੂੰ ਦੱਸਦਾ, ਇਹ ਥੋੜ੍ਹੀ ਆ ਕਿ ਇਹਦੀ ਇਹਦੀਆਂ ਜਿਹੜੀਆਂ ਚੀਜ਼ਾਂ ਨੇ, ਜੇ ਇਹਨੂੰ ਮੈਂ ਕਹਿਣਾ ਪ੍ਰਿੰਸ ਤੂੰ ਐਂ ਕਰ, ਇਹਦੇ ਵਧੀਆ ਲਈ ਦੱਸਦਾ, ਸੌ ਗੱਲਾਂ ਇਹ ਵੀ ਮੈਨੂੰ ਵਧੀਆ ਦੱਸ ਕੇ ਜਾਂਦੇ ਨੇ ਵੀ ਬਈ ਆਪਾਂ ਐਂ ਬਣਾ ਲਈਏ, ਆਹ ਫਿਲਮ ਨੂੰ ਆਪਾਂ ਐਂ ਕਰ ਲਈਏ। ਅਰਦਾਸ ਮੈਂ ਬਣਾਉਣਾ, ਉਹ 'ਚ ਸੌ ਇਨਪੁਟਸ ਘੁੱਗੀ ਭਾਜੀ ਦੇ ਕੇ ਜਾਂਦੇ ਆ, ਸੌ ਇਨਪੁਟਸ ਇਹ ਦਿੰਦਾ ਵਾ, ਹੋਰ ਪੰਜਾਹ ਬੰਦੇ ਦਿੰਦੇ ਆ, ਤਾਂ ਜਾ ਕੇ ਫਿਲਮ ਬਣਦੀ ਹੈ ਯਾਰ। ਫਿਲਮ ਤਾਂ ਇੱਕ ਵੱਡਾ ਕੰਬੀਨੇਸ਼ਨ ਆ। ਜਿਵੇਂ ਅੱਜ ਆਪਾਂ ਆਪਾਂ ਤੁਸੀਂ ਸਾਰੇ ਜਣੇ ਇਕੱਠੇ ਬੈਠੇ ਆ, ਜਿਹੜਾ ਇੱਕ ਇਹ ਫਿਲਮ ਦਾ ਰਿਜ਼ਲਟ ਆਉਣਾ ਨਾ, ਇਹਦੇ 'ਚ ਆਪਾਂ ਸਾਰਿਆਂ ਦੀ ਉਹ ਮਿਹਨਤ ਆ ਜਿੰਨੇ ਉਰੇ ਖੜੇ ਆ। ਅੱਜ ਜੇ ਕਿਸੇ ਨੇ ਲਾਈਟ ਵੀ ਲਾਈ ਆ, ਇਹਦਾ ਵੀ ਬਰਾਬਰ ਹਿੱਸਾ ਵਾ ਯਾਰ, ਆਪਾਂ ਬੈਠੇ ਇੱਕ ਦੂਜੇ ਦਾ ਡਿਸਕਸ ਕਰ ਰਹੇ ਆ। ਸੋ ਇਹ ਇੰਨੇ ਬੰਦਿਆਂ ਦੀ ਮਿਹਨਤ ਆ, ਉਹਦੇ 'ਚ ਇੱਕ ਬੰਦਾ ਵੀ ਜੇ ਕੋਈ ਨੈਗੇਟਿਵ ਆਉਂਦਾ ਵਾ ਜਾਂ ਖਰਾਬ ਆਉਂਦਾ ਵਾ, ਉਹ ਸਾਰਾ ਤਾਮਝਾਮ ਖਰਾਬ ਹੋ ਜਾਂਦਾ। ਮੈਂ ਅੱਗੇ ਬਸ ਮੈਨੂੰ ਤਾਂ ਸਿਰਫ ਇੰਨਾ ਹੈਗਾ ਕਿ ਆਪਾਂ ਮਾਹੌਲ ਪੋਜ਼ੀਟਿਵ ਰੱਖੀਏ। ਬਹੁਤ ਅੱਗੇ ਪਿੱਛੇ ਜੇ ਬਹੁਤ ਹੋਣ ਲੱਗ ਗਿਆ ਸੀ, ਗਰੁੱਪ ਬਣ ਗਏ ਨੇ, ਫਲਾਣਾ ਹੋ ਗਿਆ, ਟਿਕਾਣਾ ਹੋ ਗਿਆ। ਜਿਹੜਾ ਚੰਗਾ ਐਕਟਰ ਆ ਉਹਦੇ ਲਈ ਤਾਂ ਕੋਈ ਗਰੁੱਪ ਹੈ ਨਹੀਂ, ਆ ਪਿੱਛੇ ਜਿੰਨੇ ਐਕਟਰ ਦੇ ਘੁੱਗੀ ਭਾਜੀ ਸਾਰੇ ਗਰੁੱਪਾਂ 'ਚ ਕੰਮ ਕਰੀ ਜਾਂਦੇ ਆ, ਕਰਮਜੀਤ ਅਨਮੋਲ ਸਾਰਿਆਂ 'ਚ ਕਰੀ ਜਾਂਦਾ। ਇਹ ਪਿੱਛੇ ਜਦੋਂ ਦਲਜੀਤ ਹੋਰਾਂ ਨਾਲ ਵੀ ਕੰਮ ਕਰਕੇ ਆਇਆ, ਹੋਰਾਂ ਨਾਲ ਵੀ ਕੰਮ ਕਰਕੇ ਆਇਆ, ਸਾਰੇ ਪਾਸੇ ਇਹ ਕਰੀ ਜਾਂਦਾ। ਸੋ ਚੰਗੇ ਐਕਟਰ ਲਈ ਕੋਈ ਗਰੁੱਪ ਨਹੀਂ ਗਾ, ਉਹਨਾਂ ਲਈ ਵੀ ਤਾਂ ਸੇਮ ਹੀ ਹੋਣਗੇ। ਸੋ ਜਦੋਂ ਬੰਦੇ ਨੂੰ ਕੰਮ ਨਹੀਂ ਮਿਲਦਾ ਕਿਸੇ ਨੂੰ, ਜਾਂ ਜਦੋਂ ਕਈ ਬੰਦੇ ਨੂੰ ਕੋਈ ਚੀਜ਼ ਰਹਿੰਦੀ ਆ, ਉਹ ਕਹਿ ਦਿੰਦਾ ਜੀ ਫਲਾਣੀ ਚੀਜ਼ ਐਂ ਹੋਈ ਹੋਈ ਆ, ਢਿਕਾਣੀ ਚੀਜ਼ ਐਂ ਹੋਈ ਹੋਈ ਆ। ਕਦੇ ਜਿਹਨੂੰ ਕੰਮ ਮਿਲ ਰਿਹਾ ਉਹ ਸਾਰਿਆਂ ਨੂੰ ਪ੍ਰੇਜ਼ ਕਰਦਾ ਫਿਰਦਾ। ਸੋ ਮੈਂ ਤਾਂ ਇਹ ਕਹਿੰਦਾ ਵੀ ਆਪਾਂ ਥੋੜ੍ਹਾ ਪੋਜ਼ੀਟਿਵ ਪੋਜ਼ੀਟਿਵ ਰੱਖਾਂਗੇ ਤਾਂ ਇਹ ਆ ਵੀ ਇਹਦੇ ਨਾਲ ਓਵਰਆਲ ਮਾਹੌਲ ਜਿਹੜਾ ਉਹ ਬੜਾ ਪੋਜ਼ੀਟਿਵ ਹੁੰਦਾ ਵਾ, ਇੰਡਸਟਰੀ ਦਾ ਮਾਹੌਲ ਪੋਜ਼ੀਟਿਵ ਹੁੰਦਾ। ਆਪਾਂ ਹੈਪੀ ਹੈਪੀ ਰਹਿੰਦੇ ਹਾਂ, ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ, ਇੱਕ ਦੂਜੇ ਦੀਆਂ ਫਿਲਮਾਂ ਦੇਖਦੇ ਹਾਂ, ਇੰਜੋਏ ਕਰਦੇ ਹਾਂ, ਉਹ ਸੋ ਵਧੀਆ ਹੈ। ਲਾਈਫ ਆ, ਇੱਕੇ ਵਾਰੀ ਮਿਲੀ ਆ ਜ਼ਿੰਦਗੀ, ਇੰਜੋਏ ਕਰਕੇ ਕੱਢਦੇ ਹਾਂ, ਰੋ ਪਿੱਟ ਕੇ ਕਿਉਂ ਕੱਢਣੀ ਆ। Thank you ਜੀ।